ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ, ਤੁਸੀਂ ਦੇਖ ਰਹੇ ਹੋ ਪੜਚੋਲ। ਅੱਜ ਮਿਤੀ ਸੱਤ ਨੌਂ ਦੋ ਹਜ਼ਾਰ ਚੌਵੀ ਨੂੰ ਸੰਤ ਜਾਰਜ ਕੈਥਲਿਕ ਚਰਚ ਡੇਰਾ ਬਾਬਾ ਨਾਨਕ ਵਿੱਚ ਨਵੇਂ ਆਏ ਫਾਦਰ ਮੈਥਿਊ ਕੀਪਰਥ ਜੀ ਦਾ ਸਵਾਗਤ ਬੜੀ ਹੀ ਧੂਮਧਾਮ ਨਾਲ ਕੀਤਾ ਗਿਆ। ਪਹਿਲੇ ਫਾਦਰ ਰਿਮੋਲਡ ਮਾਰੀਓ ਜੀ ਦੀ ਰਹਿਨਮਾਈ ਹੇਠ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਸਭ ਤੋਂ ਪਹਿਲਾਂ ਜੌੜੀਆਂ ਵਾਲੇ ਚੌਂਕ ਤੋਂ ਨਵੇਂ ਆਏ ਫਾਦਰ ਕੀਪਰਥ ਜੀ ਨੂੰ ਸਭ ਤੋਂ ਪਹਿਲੋਂ ਫੁੱਲਾਂ ਦੀ ਮਾਲਾ ਪਾ ਕੇ ਅਤੇ ਪਗੜੀ ਸਜਾ ਕੇ ਫਾਦਰ ਕੀਪਰਥ ਜੀ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਸਿਸਟਰ ਗਲੋਰੀ ਅਤੇ ਉਹਨਾਂ ਦੇ ਪ੍ਰਬੰਧਕ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਤੋਂ ਬਾਅਦ ਨਵੇਂ ਆਏ ਫਾਦਰ ਮੈਥਿਊ ਕੀਪਰਥ ਜੀ ਨੂੰ ਫੁੱਲਾਂ ਨਾਲ ਸਜਾਈ ਹੋਈ ਗੱਡੀ ਦੇ ਵਿੱਚ ਬਿਠਾ ਕੇ Saint Francis Convent Senior Secondary School Dera Baba Nanak ਦੇ ਮੁੱਖ ਗੇਟ ਦੇ ਉੱਤੇ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਪਹਿਲੇ ਰਹਿ ਚੁੱਕੇ ਫਾਦਰ ਰਿਮੋਲਡ ਮਾਰੀਓ ਵੱਲੋਂ ਜੀ ਆਇਆਂ ਆਖਿਆ ਗਿਆ ਅਤੇ ਸਕੂਲ ਦੇ ਹੋਰ ਪ੍ਰਬੰਧਕਾਂ ਵੱਲੋਂ ਰੀਬਨ ਕਟਵਾਇਆ ਗਿਆ। ਇਸ ਮੌਕੇ ਬੱਚਿਆਂ ਵੱਲੋਂ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਅਤੇ ਭੰਗੜੇ ਵੀ ਪਾਏ ਗਏ। ਇਸ ਮੌਕੇ ਫਾਦਰ ਰਿਮੋਲਡ ਮਾਰੀਓ ਵੱਲੋਂ ਬੜੇ ਹੀ ਸਨਮਾਨ ਦੇ ਨਾਲ ਨਵੇਂ ਆਏ ਫਾਦਰ ਮੈਥਿਊ ਕੀਪਰਥ ਨੂੰ ਚਰਚ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਇੱਕ ਧਾਰਮਿਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਇੱਕ ਵਿਸ਼ੇਸ਼ ਰਸਮ ਦੇ ਤਹਿਤ ਪਾਕ ਸੰਦੂਕ ਦੀ ਚਾਬੀ ਫਾਦਰ ਰਿਮੋਲਡ ਮਾਰੀਓ ਵੱਲੋਂ ਫਾਦਰ ਮੈਥਿਊ ਕੀਪਰਥ ਨੂੰ ਸੌਂਪੀ ਗਈ ਅਤੇ ਉਹਨਾਂ ਨੂੰ ਬੜੇ ਹੀ ਭਾਵਪੂਰਨ ਤਰੀਕੇ ਦੇ ਨਾਲ ਗਲੇ ਲਗਾਇਆ ਗਿਆ। ਇਸ ਮੌਕੇ ਬਹੁਤ ਸਾਰੀਆਂ ਹੋਰ ਵੀ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹੀਆਂ, ਜਿਵੇਂ ਕਿ ਪ੍ਰਿੰਸੀਪਲ ਸਿਸਟਰ ਗਲੋਰੀ, ਸਿਸਟਰ ਅੰਜੂ ਰੋਜ਼ ਅਤੇ ਸਿਸਟਰ ਜਿਆ। ਇਸ ਮੌਕੇ ਆਈਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਫਾਦਰ ਰਿਮੋਲਡ ਮਾਰੀਓ ਵੱਲੋਂ ਜਦੋਂ ਪਾਕ ਸੰਦੂਕ ਦੀ ਚਾਬੀ ਫਾਦਰ ਮੈਥਿਊ ਕੀਪਰਥ ਨੂੰ ਸੌਂਪੀ ਗਈ ਤਾਂ ਉਹ ਪਲ ਭਾਵੁਕ ਕਰ ਦੇਣ ਵਾਲੇ ਸਨ।
ਬਹੁਤ ਵਧੀਆ ਲੱਗਾ। ਉਹ ਵਿਸ਼ਵਾਸ ਸੰਗਤ ਨੇ ਵਧੀਆ ਵਧੀਆ ਢੰਗ ਦੇ ਨਾਲ ਮੇਰਾ ਸਵਾਗਤ ਕੀਤਾ। ਮੈਂ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਸਾਡਾ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਅਸੀਂ ਇਸੇ ਤਰ੍ਹਾਂ ਸੇਵਾ ਦੇ ਵਿੱਚ ਅੱਗੇ ਵਧਦੇ ਅਤੇ ਇਹਨਾਂ ਸਾਰੇ ਵਿਸ਼ਵਾਸੀਆਂ ਨੇ ਉਹ ਵਿਸ਼ਵਾਸ ਪ੍ਰਗਟ ਕੀਤਾ ਹੈ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ, ਅਤੇ ਮੈਨੂੰ ਆਪਣੇ ਅਗਵਾਈ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੇ ਦਿਲ ਦੇ ਵਿੱਚ, ਆਪਣੇ ਇਲਾਕੇ ਵਿੱਚ ਸਵਾਗਤ ਕੀਤਾ। ਮੈਂ ਆਏ ਹਾਂ ਤਰਨਤਾਰਨ ਦੇ ਵਿੱਚੋਂ, ਉੱਥੇ ਸੇਵਾ ਕਰਕੇ ਇੱਥੇ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ ਸੇਵਾ ਕਰਨ ਲਈ ਆਏ। ਮੈਂ ਬਹੁਤ ਖੁਸ਼ ਹਾਂ ਲੋਕਾਂ ਦੇ ਸੱਚੇ ਪਿਆਰ ਦੇ ਲਈ, ਸੱਚੇ ਕੁਰਬਾਨੀ ਦੇ ਲਈ, ਸੱਚੇ ਸੇਵਾ ਦੇ ਲਈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਅਤੇ ਬਰਕਤ ਦੇਵੇ।